ਪੱਟ ਨਹੀਂ ਸੀ ਆਉਣਾ ਮੂਸੇ ਵਾਲੇ ਜੱਟ ਦਾ। ਮੂਸੇ ਵਾਲਾ ਬਾਜੀ ਗੈਂਗ ਹੈ, ਤੈਨੂੰ ਪਹਿਲਾਂ ਨਹੀਂ ਸੀ ਪਤਾ।
ਹੁਣ ਤਾਂ ਪਤਾ ਹੀ ਐ। ਜ਼ਰੂਰਤ ਤੇ ਗਾਇਆ ਜੱਟ ਨੇ, ਦੁਨੀਆ ਤੇ ਨਾ ਚਮਕਾਇਆ ਜੱਟ ਨੇ, ਗੀਤਾਂ ਵਿੱਚ ਬੋ ਕਾਰਤੂਸਾਂ ਦੀ ਆਵੇ।
ਵੁੱਡ ਹਾਲੀਵੁੱਡ ਨਾ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ।
ਦਾੜੇ ਵਾਲਾ ਅਮਰਤ ਨਹੀਂ ਫਿਰ ਆਪਣਾ ਦੌਰ ਲਿਆਊਗਾ, ਦੇਖੀ ਆਪਣਾ ਦੌਰ ਲਿਆਊ।
ਇੱਕ ਸਾਲ ਤੋਂ ਪਹਿਲਾਂ ਹੋ ਗਿਆ, ਉਦੋਂ ਬਣਵਾਇਆ ਸੀ ਸਿੱਧੂ ਭਾਜੀ ਦਾ।
ਅੱਛਾ
ਤੇ ਵੀ ਜਾਂਦੇ ਨੇ ਉਹ ਜਸਟਿਸ ਫੋਰ ਸਿੱਧੂ ਮੂਸੇਵਾਲਾ ਕਹਿੰਦੇ ਨੇ ਲਿਖ ਕੇ। ਸਿੱਧੂ ਮੂਸੇਵਾਲਾ ਬਾਜੀ ਗੈਂਗ ਹੈ, ਤੈਨੂੰ ਪਹਿਲਾਂ ਨਹੀਂ ਸੀ ਪਤਾ।
ਹੁਣ ਤਾਂ ਪਤਾ ਹੀ ਐ।
ਰੱਬ ਦੀ ਰੂਹ ਹੁਣ ਲੈਜੈਂਡ ਬਣਿਆ, ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ। ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ, ਬਾਲੀਵੁੱਡ ਹਾਲੀਵੁੱਡ ਨਾ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ। ਕੱਲਾ ਵੇਖ ਕੇ ਰਿਹਾ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ, ਫਿਰ ਪੱਟ ਨਹੀਂ ਸੀ ਹੋਣਾ ਮੂਸੇ ਵਾਲੇ ਜੱਟ ਦਾ।
ਓਏ ਚੱਕ ਦੇ ਕਰੋ ਗੱਲ ਮਾੜੀ ਕੋਈ ਨੀ ਹੁੰਦਾ।
ਅੱਛਾ, ਕੀ ਨਾਮ ਬਈ ਤੇਰਾ?
ਮੇਰਾ ਨਾਮ ਹੈ ਜੀ ਰਮਨ ਉਂਜ।
ਰਮਣਾ, ਪਿੱਠ ਤੇ ਦਿਖਾਈ ਕੀ ਬਣਾਇਆ, ਦੱਸ ਵੀ ਦੇ ਮਾੜਾ ਜਿਹਾ। ਇੱਧਰ ਨੂੰ ਵੀ ਘੁੰਮ ਮਾੜਾ ਜਿਹਾ ਬਾਈ। ਬੋਲੀ ਕੀ ਕੁਛ ਹੈ ਇਹ, ਕੀ ਕਦੋਂ ਬਣਾਇਆ ਸੀਗਾ?
ਇਹ ਜੀ ਇੱਕ ਇੱਕ ਸਾਲ ਤੋਂ ਪਹਿਲਾਂ ਹੋ ਗਿਆ ਤੇ ਜੀ, ਇੱਕ ਸਾਲ ਤੋਂ ਪਹਿਲਾਂ ਹੋ ਗਿਆ, ਉਦੋਂ ਬਣਵਾਇਆ ਸੀ ਸਿੱਧੂ ਭਾਜੀ ਦਾ।
ਘੁੰਮ ਜਾ ਕਦੋਂ ਬਣਾਇਆ ਸੀ ਅੱਛਾ, 29 ਮਈ ਨੂੰ ਕੀ ਹਾਲ ਸੀ ਜਦੋਂ ਸੁਣਿਆ ਇਹ ਸਭ ਕੁਝ?
ਬਸ ਜੀ, ਜਿਹੜੇ ਚਾਹਣ ਵਾਲੇ ਸੀ ਤਾਂ ਹੀ ਕਰਕੇ ਕਿ ਆਪਾਂ ਵੀ ਬੜੇ ਚਾਹੁੰਦੇ ਆ, ਦਿਲ ਤੋਂ ਇੱਕ ਫੀਲਿੰਗ ਸੀ, ਤਾਂ ਹੀ ਕਰਕੇ ਆਪਾਂ ਨਾ ਉਸਤਾਦ ਨੂੰ ਆਪਣੇ ਇੱਕ ਹੀ ਟੈਟੂ ਬਣਵਾਇਆ ਦਾ, ਸਾਰਿਆਂ ਨੂੰ ਪਤਾ। ਮੈਂ ਹੋਰ ਟੈਟੂ ਬਣਵਾਉਣਾ ਵੀ ਨਹੀਂ ਸ਼ਾਇਦ। ਬਸ ਇਹ ਦਿਲ ਤੋਂ ਹੀ ਕਹਿਣ ਕਿ ਦੁੱਖ ਹੈ, ਅੱਜ ਵੀ ਜਸਟਿਸ ਦੀ ਮੰਗ ਅੱਜ ਤੱਕ ਚਲਦੀ ਪਈ ਹੈ, ਜਿਹੜਾ ਹੋਰ ਕੋਈ ਕਲਾਕਾਰ ਕਰਦਾ ਨਹੀਂ। ਅਕਸਰ ਵੇਖਿਆ ਆਪਾਂ ਗੁਲਾਬ ਸਿੱਧੂ ਪਾਜੀ ਜਿੱਥੇ ਵੀ ਜਾਂਦੇ ਨੇ ਉਹ ਜਸਟਿਸ ਫੋਰ ਸਿੱਧੂ ਮੂਸੇਵਾਲਾ ਕਹਿੰਦੇ ਨੇ, ਲਿਖ ਕੇ ਪਾਇਆ ਕਰੋ। ਤੇ ਉਹਨਾਂ ਵਾਸਤੇ ਇੱਕ ਹੀ ਕਲਾਕਾਰ ਨੇ ਜਿਹੜੇ ਆਪਣਾ ਸਟੈਂਡ ਲੈ ਰਹੇ ਨੇ ਸਿੱਧੂ ਪਾਜੀ ਲਈ।
ਨਹੀਂ ਸੀ ਪਤਾ ਨਾ, ਹੁਣ ਤਾਂ ਪਤਾ ਹੀ ਐ ਬ్రో। ਅਮਾ ਅਮਾ ਓ ਸਿੱਖਿਆ ਸਟੇਟਾਂ ਚੋਂ ਕਿਤਾਬਾਂ ਵਿੱਚੋਂ ਪੜ੍ਹਿਆ ਨੀ ਤਣਕਾ ਔਕਾਤ ਸੀ ਪਹਾੜ
ਵਿੱਚੋਂ ਪੜਿਆ ਨਹੀਂ ਪਹਾੜਾਂ ਨਾਲ ਲੜਿਆ ਨਹੀਂ।
ਆਜਾ। ਯਾ
ਕਹਿੰਦੇ ਆ ਕਹਿੰਦੇ ਜਿਹੜੇ ਸਾਡੇ ਸਿਰੋਂ ਚੜਿਆ ਨਹੀਂ, ਖਿੱਚਦੇ ਆ ਲੱਤਾਂ ਐਵੇਂ ਚੜਿਆ
ਸਾਡੇ ਸਿਰੋਂ ਚੜਿਆ ਨੀ। ਹਿੱਕ ਦੀ ਜ਼ਰੂਰਤ ਤੇ ਗਾਇਆ ਜੱਟ ਨੇ, ਦੁਨੀਆ ਤੇ ਨਾ ਚਮਕਾਇਆ ਜੱਟ ਨੇ, ਗੀਤਾਂ ਵਿੱਚ ਬੋ ਕਾਰਤੂਸਾਂ ਦੀ ਆਵੇ, ਗਾਣਿਆਂ 'ਚ ਅਸਲਾ ਚਲਾਇਆ ਜੱਟ ਨੇ। ਦੱਬਣੇ ਦਬਾਉਣੇ ਦੀ ਨਾ ਗੱਲ ਮਿੱਠੀਏ, ਦੱਬਣੇ ਦਬਾਉਣੇ ਦੀ ਨਾ ਗੱਲ ਮਿੱਠੀਏ ਜੱਗ ਨਾਲ ਵੱਖਰਾ ਸੀ ਚਿਹਰਾ ਜੱਟ ਦਾ, ਵੈਰੀਆਂ ਨੂੰ ਅੱਜ ਵੀ ਇਹ ਖੌਫ ਸੁਣੀਦਾ, ਟਾਹਲੀ ਵਾਲੇ ਖੇਤ ਵਿੱਚ ਡੇਰਾ ਜੱਟ ਦਾ
ਚੱਲ ਮਿੱਠੀਏ ਤੇਰਾ ਜੱਟ ਦਾ
ਵੈਰੀਆਂ ਨੂੰ ਅੱਜ ਵੀ ਇਹ ਖੌਫ ਸੁਣੀਦਾ, ਟਾਹਲੀ ਵਾਲੇ ਖੇਤ ਵਿੱਚ ਡੇਰਾ ਜੱਟ ਦਾ
ਖੇਤ ਵਿੱਚ ਡੇਰਾ ਜੱਟ ਦਾ। ਐਵੇਂ ਸੋਚਾਂ ਵਿੱਚ ਨਾ ਪੈ ਕੁੜੇ, ਇਹ ਚੌਹਾਨ ਤੇ ਗੁਲਸ਼ਨ ਵੀ ਭਾਈ ਆ, ਭਾਜੀ ਗੈਂਗ ਨਾਲ ਵੀ ਲਿੰਕ ਬੁਰੇ, ਦੇਖੀ ਕਰਨੀ ਹੁਣ ਤਬਾਹੀ ਆ।
ਗ- ਗੀਤ ਗਾਉਣੇ ਐਸੇ ਆਉਣੇ ਐਸੇ ਗੱਭਰੂ ਦੇ ਜਿਹੜੇ ਵੱਜਣੇ ਜਾ ਕੇ ਸੀਨਿਆਂ ਤੇ ਕੁਝ ਗਾਉਣੇ ਆਪਣੇ ਆਪ ਉੱਤੇ ਕੁਝ ਗਾਉਣੇ ਯਾਰ ਨਗੀਨਿਆਂ ਤੇ ਰੈਪ ਹੋਣੀ ਸਣੀ ਵੀਰੇ ਦੀ ਤੇ ਗੁਰੀ ਡਾਇਰੈਕਸ਼ਨ ਕਰੂਗਾ ਫਿਰ ਦੇਖੀ ਦੇਖ ਤਰੱਕੀ ਯਾਰਾਂ ਦੀ ਸਾਰਾ ਜ਼ਮਾਨਾ ਸੜੂਗਾ।
ਵਾਹ ਵਾਹ ਜੀ ਵਾਹ ਵਾਹ ਜੀ ਵਾਹ
ਵੀਡੀਓ ਵੀਡੀਓ ਆਉਣੀ ਐ ਐਸੀ ਗੀਤਾਂ ਦੀ ਵਿੱਚ ਦੀਪ ਹੁਸਨ ਵੀ ਆਊਗਾ ਨੰਦ ਗਾੜੇ ਵਾਲਾ ਅਮਰਤ ਨਹੀਂ ਫਿਰ ਆਪਣਾ ਦੌਰ ਲਿਆਊਗਾ ਦੇਖੀ ਆਪਣਾ ਦੌਰ ਲਿਆਊਗਾ।
ਵਾਹ ਜੀ ਬਹੁਤ ਸੋਹਣਾ ਲਿਖਿਆ ਬਾਈ ਜੀ।
ਵਾਹ ਜੀ ਵਾਹ ਬਹੁਤ ਵਧੀਆ ਜੀ, ਬਹੁਤ ਵਧੀਆ।